ਨਿਤ ਦਿਨ ਚੋਰਾਂ ਵੱਲੋਂ ਕਿਸੇ ਨਾ ਕਿਸੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਦੂਸਰੇ ਬੰਨੇ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਬੜੀ ਮੁਸਤੈਦੀ ਦੇ ਨਾਲ ਪੁਲਿਸ ਵੀ ਚੋਰਾਂ ਨੂੰ ਗ੍ਰਿਫਤਾਰ ਕਰ ਰਹੀ ਆ। ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਸਦਰ ਪੁਲਿਸ ਨੇ ਜਿਹੜਾ ਮਹਿਜ਼ 24 ਘੰਟਿਆਂ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ। ਸਾਡੇ ਨਾਲ ਨੇ ਐਸਐਚਓ ਸੁਖਜਿੰਦਰ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਇਹ ਮਾਮਲਾ ਪੂਰਾ ਹੈ ਕੀ ਸੀ?
ਇਹ ਕਾਲੇ ਨੰਗਲ ਤੋਂ ਗੀਤਾ ਅਤੇ ਉਸਦੀ ਨਨਾਣ ਨਵਜੋਤ ਕੌਰ ਕੱਲ੍ਹ ਮਿਤੀ 21/9/24 ਨੂੰ ਸ਼ੂਗਰ ਮਿਲ ਵਾਲੀ ਸਾਈਡ ਨੂੰ ਜਾ ਰਹੀਆਂ ਸੀ। ਇਸ ਦੌਰਾਨ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਉਹਨਾਂ ਕੋਲ ਇੱਕ ਦਾਤਰ ਸੀ। ਇਹਨਾਂ ਨੇ ਰੋਕ ਕੇ ਉਹਨਾਂ ਲੇਡੀਜ਼ ਨੂੰ, ਉਹਨਾਂ ਨੂੰ ਧਮਕਾ ਕੇ, ਦਾਤਰ ਵਿਖਾ ਕੇ ਉਹਨਾਂ ਕੋਲੋਂ ਕਰੀਬ 50, ਉਹਨਾਂ ਦੇ ਕਹਿਣ ਮੁਤਾਬਕ ਕਰੀਬ 50,000 ਰੁਪਏ ਕੈਸ਼, ਦੋ ਮੋਬਾਈਲ, ਪਰਸ ਸੀ ਉਹਨਾਂ ਦਾ, ਉਹ ਖੋਹ ਕੇ ਫਰਾਰ ਹੋ ਗਏ ਸੀ। ਤੇ ਇਸ ਸੰਬੰਧੀ ਏਐਸਆਈ ਰਵਿੰਦਰ ਸਿੰਘ ਵੱਲੋਂ ਮੁਕੱਦਮਾ ਦਰਜ ਕਰਕੇ ਤਫਤੀਸ਼ ਲਿਆਂਦੀ ਗਈ ਤੇ ਇਹ ਟੈਕਨੀਕਲ ਤੌਰ ਤੇ ਤਫਤੀਸ਼ ਦੇ ਵਿੱਚ ਇਹਨਾਂ ਦੋਸ਼ੀਆਂ ਨੇ ਜੋਬਨਪ੍ਰੀਤ ਉਰਫ ਗੁੱਲੀ, ਰਵਿੰਦਰ ਸਿੰਘ ਉਰਫ ਰਾਂਝਾ, ਆਕਾਸ਼ਦੀਪ ਸਿੰਘ, ਇਹ ਸਾਰੇ ਸਾਰੀ ਦੇ ਨੇ। ਇਹਨਾਂ ਨੂੰ ਅੱਜ ਕਾਬੂ ਕਰਕੇ ਇਹਨਾਂ ਪਾਸੋਂ ਇਹਨਾਂ ਦੇ ਦਾਤਰ ਵਰਤਿਆ, ਮੋਟਰਸਾਈਕਲ, ਕੁਝ ਕਰੰਸੀ ਬਰਾਮਦ ਕੀਤੀ ਹੈ ਤੇ ਇਹਨਾਂ ਵੱਲੋਂ ਜਿਹੜੇ ਖੋਹ ਕੀਤੇ ਮੋਬਾਈਲ ਉਹ ਰਿਕਵਰ ਕੀਤੇ ਗਏ ਨੇ।
ਇਹਨਾਂ ਦੇ ਬੈਕਗ੍ਰਾਉਂਡ ਕਿਸ ਤਰ੍ਹਾਂ, ਪਹਿਲਾਂ ਵੀ ਕਿਤੇ ਇਹ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ?
ਹਾਂ, ਇਹ ਕ੍ਰਿਮੀਨਲ ਕਿਸਮ ਦੇ ਨੌਜਵਾਨ ਨੇ ਤੇ ਬਾਕੀ ਇਹਨਾਂ ਦੀ ਤਫਤੀਸ਼ ਇਸ ਸੰਬੰਧ ਚੱਲ ਰਹੀ ਹੈ, ਜੋ ਵੀ ਹਾਲਾਤਾਂ ਸਾਹਮਣੇ ਆਉਣਗੇ ਉਹਦੇ ਨਾਲ ਕਾਰਵਾਈ ਕਰਾਂਗੇ।
ਜ਼ਿਆਦਾਤਰ ਚੋਰ ਜਿਹੜੇ ਫੜੇ ਜਾ ਰਹੇ ਨੇ ਕੁਝ ਨਸ਼ੇੜੀ ਕਿਸਮ ਦੇ ਆ, ਇਹ ਕੀ ਨਸ਼ਾ ਵਗੈਰਾ ਕਰਦੇ ਸੀ ਜਾਂ ਕਿਉਂ ਚੋਰੀ ਕਰਦੇ ਸੀ?
ਇਹਨਾਂ ਦਾ ਮੈਡੀਕਲ ਕਰਾਉਣ ਤੋਂ ਬਾਅਦ ਫਿਲਹਾਲ ਤੇ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ, ਜੋ ਵੀ ਸਾਹਮਣੇ ਆਊਗਾ ਫਿਰ ਬਾਅਦ 'ਚ।
ਸੋ ਦੇਖ ਸਕਦੇ ਹੋ ਕਿ ਪੁਲਿਸ ਜੇ ਇੰਨੀ ਮੁਸਤੈਦੀ ਨਾਲ ਇਸੇ ਤਰੀਕੇ ਨਾਲ ਕੰਮ ਕਰੇ ਤੇ ਕ੍ਰਾਈਮ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।